ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਹਾਂ ਜੀ ਡਿਜਾਇਨ ਆਪਾਂ। ਇਹ ਸਿਲਾਈ ਤੇ ਆਪਾਂ ਨੇ 20 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਬਣਾਉਂਦੇ ਆ ਜੀ ਡਿਜਾਇਨ। ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਬਣਾਵਾਂਗੇ ਜੀ। ਇੱਕ ਕੁੰਡਾ ਬੁਣ ਲਿਆ ਜੀ। ਇੱਕ ਆਪਾਂ ਵਲ ਪਾਵਾਂਗੇ ਜੀ। ਦੁਬਾਰੇ ਫੇਰ ਬੁਣਾਂਗੇ ਜੀ। ਇਹ ਤਿੰਨ ਕੁੰਡਿਆਂ ਤੋਂ ਤਿੰਨ ਬਣ ਗਏ ਜੀ। ਫੇਰ ਆਪਾਂ ਨੇ ਤਿੰਨ ਕੁੰਡਿਆਂ ਤੋਂ ਤਿੰਨ ਬਣਾਉਣੇ ਨੇ ਜੀ। ਇੱਕ ਬੁਣ ਲਿਆ ਜੀ। ਸੌਰੀ, ਧਾਗਾ ਫਟ ਗਿਆ। ਇੱਕ ਆਪਾਂ ਵਲ ਪਾਵਾਂਗੇ ਜੀ, ਫਿਰ ਦੁਬਾਰੇ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਬਣਾਵਾਂਗੇ ਜੀ। ਇੱਕ ਕੁੰਡਾ ਬੁਣ ਲਿਆ ਜੀ, ਇੱਕ ਵਲ ਪਾਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਨੂੰ ਦੁਬਾਰੇ ਬੁਣਾਂਗੇ ਜੀ। ਸੌਰੀ। ਇੱਕ ਵਲ ਪਾ ਲੈਣਾ ਜੀ, ਦੁਬਾਰੇ ਫੇਰ ਬੁਣਨਾ ਆਪਾਂ ਨੇ। ਸਾਰੀ ਸਿਲਾਈ ਆਪਾਂ ਇੱਦਾਂ ਹੀ ਬਣਾਵਾਂਗੇ ਜੀ। ਥੋੜ੍ਹੇ ਜਿਹੇ ਕੁੰਡੇ ਟਾਈਟ ਹੋ ਗਏ ਜੀ।
ਆਪਣੀ ਪਹਿਲੀ ਸਿਲਾਈ ਬਣ ਗਈ ਡਿਜਾਇਨ ਦੀ। ਹੁਣ ਆ ਗਏ ਜੀ ਪੁੱਠੇ ਪਾਸੇ, ਆਪਾਂ ਇੱਕ ਕੁੰਡਾ ਉਤਾਰ ਲੈਣਾ ਜੀ। ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਹੁਣ ਆਪਾਂ ਨੇ ਪਹਿਲਾਂ ਇਹ ਵਾਲਾ ਕੁੰਡਾ ਬੁਣ ਲੈਣਾ ਜੀ, ਫਿਰ ਆਪਾਂ ਇਹ ਪਿੱਛੇ ਵਾਲਾ ਕੁੰਡਾ ਬੁਣਾਂਗੇ। ਫਿਰ ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲੈਣਾ ਜੀ। ਹੁਣ ਆਪਾਂ ਪਹਿਲਾਂ ਇਹ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਹੁਣ ਪਿੱਛੇ ਵਾਲਾ ਬੁਣਾਂਗੇ ਜੀ, ਦੋਨਾਂ ਨੂੰ ਉਤਾਰ ਦਾਂਗੇ। ਫਿਰ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਪਹਿਲਾਂ ਆਪਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ, ਇਹ ਕੁੰਡੇ ਨੂੰ ਬਾਅਦ ਚ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਪਹਿਲਾਂ ਇਹ ਵਾਲਾ ਕੁੰਡਾ ਬੁਣਾਂਗੇ ਜੀ, ਫਿਰ ਪਿੱਛੇ ਵਾਲਾ ਕੁੰਡਾ ਬੁਣਾਂਗੇ ਜੀ। ਫਿਰ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਪਹਿਲਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ, ਫਿਰ ਇਹ ਵਾਲਾ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣ ਲਾਂਗੇ ਜੀ। ਦੂਜੀ ਸਿਲਾਈ ਬਣ ਗਈ ਡਿਜਾਇਨ ਦੀ। ਹੁਣ ਆਪਾਂ ਸਿੱਧੀ ਪਾਵਾਂਗੇ ਸਾਰੀ ਸਿਲਾਈ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਪੂਰੀ ਸਿਲਾਈ ਸਿੱਧੀ ਬਣਾਵਾਂਗੇ ਜੀ ਆਪਾਂ। ਪੂਰੀ ਸਿਲਾਈ ਸਿੱਧੀ ਬਣ ਗਈ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਦੇ। ਪੁੱਠੀ ਸਿਲਾਈ ਆਪਾਂ ਪੂਰੀ ਪੁੱਠੀ ਬਣਾਵਾਂਗੇ ਜੀ।
ਬਹੁਤ ਹੀ ਆਸਾਨ ਡਿਜਾਇਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਲਓ ਜੀ, ਆਪਾਂ ਸਾਰੀ ਸਿਲਾਈ ਪੁੱਠੀ ਬਣਾ ਲਈ ਜੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ ਆਪਣੇ ਉੱਦਾਂ ਹੀ ਬਣਨਾ ਜੀ, ਦੁਬਾਰੇ ਸ਼ੁਰੂ ਹੋਊਗਾ ਜੀ ਡਿਜਾਇਨ। ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਜੀ, ਇੱਕ ਆਪਾਂ ਵਲ ਪਾ ਲੈਣਾ ਜੀ, ਫੇਰ ਆਪਾਂ ਤਿੰਨ ਕੁੰਡਿਆਂ ਨੂੰ ਦੁਬਾਰੇ ਬੁਣ ਲੈਣਾ ਜੀ। ਫੇਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਉਣੇ ਨੇ ਜੀ। ਇੱਕ ਕੁੰਡਾ ਬੁਣ ਲਿਆ ਜੀ, ਵਲ ਪਾ ਲੈਣਾ ਜੀ ਆਪਾਂ ਨੇ, ਫੇਰ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਨਾ ਜੀ। ਫੇਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਵਲ ਪਾ ਲਾਂਗੇ ਜੀ। ਇੱਕ ਵਲ ਪਾਵਾਂਗੇ ਜੀ, ਤਿੰਨ ਕੁੰਡੇ ਆਪਾਂ ਫਿਰ ਇਕੱਠੇ ਬਣਾ ਲਾਂਗੇ ਜੀ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਦੇ ਨੇ ਜੀ ਆਪਣੇ। ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ, ਫਿਰ ਦੁਬਾਰੇ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਵਾਰ ਬੁਣ ਲਿਆ ਜੀ, ਵਲ ਪਾ ਲਿਆ ਜੀ, ਫਿਰ ਦੁਬਾਰੇ ਬੁਣ ਲਾਂਗੇ ਜੀ। ਤਿੰਨ ਬਣ ਗਏ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰਾਂਗੇ ਜੀ, ਦੂਜਾ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਹੋਰ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਇਹ ਕੁੰਡਾ ਪਹਿਲਾਂ ਆਪਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਬੁਣਾਂਗੇ ਜੀ। ਹੁਣ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਪਹਿਲਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਹੁਣ ਪਿੱਛੇ ਵਾਲਾ ਕੁੰਡਾ ਬੁਣ ਲਾਂਗੇ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਪਹਿਲਾਂ ਆਪਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਹੁਣ ਆਪਾਂ ਪਿੱਛੇ ਵਾਲਾ ਕੁੰਡਾ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਪਹਿਲਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਪਿੱਛੇ ਵਾਲਾ ਕੁੰਡਾ ਬੁਣ ਲੈਣਾ ਜੀ। ਫਿਰ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਪਹਿਲਾਂ ਅੱਗੇ ਵਾਲਾ ਕੁੰਡਾ ਬੁਣਾਂਗੇ ਜੀ। ਹੁਣ ਪਿੱਛੇ ਵਾਲਾ ਕੁੰਡਾ ਬੁਣਾਂਗੇ। ਹੁਣ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਤਿੰਨ। ਹੁਣ ਆਪਣੀ ਸਿਲਾਈ ਸਿੱਧੀ ਪਊਗੀ ਜੀ, ਪੂਰੀ ਸਿਲਾਈ ਸਿੱਧੀ ਬਣਨੀ ਹੈ ਜੀ। ਦੋ ਸਿਲਾਈਆਂ 'ਚ ਡਿਜਾਇਨ ਬਣਦੇ ਜੀ, ਇੱਕ ਸਿਲਾਈ ਪੁੱਠੀ ਇੱਕ ਸਿੱਧੀ ਬਣਦੀ ਹੈ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲੈਣੀ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ, ਪੂਰੀ ਸਿਲਾਈ ਆਪਣੀ ਪੁੱਠੀ ਬਣੂਗੀ ਜੀ। ਪੂਰੀ ਸਿਲਾਈ ਆਪਣੀ ਪੁੱਠੀ ਬਣ ਗਈ।
ਜੀ ਆਪਣਾ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਡਿਜਾਇਨ ਬਣ ਕੇ। ਛੋਟਾ ਛੋਟਾ ਜਿਹਾ ਡਿਜਾਇਨ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਧੰਨਵਾਦ ਜੀ, ਮਿਲਦੇ ਹਾਂ ਅਗਲੀ।